ਦੇਵ ਆਰਦਰੋ ਸਾਰੇ ਬਤੀ ਜੋ ਸੋਰਤਾ ਮਹੱਲਾ ਬੱਲਵਾ ਪਰਮੇਸ਼ਵਰ आनंद करहे नारायण नारी और हर प्रभु कृपा तारी परमेश्वर दत्ता बनना ਦੋਖ ਰੋਗ ਬਾਂਦੇ ਰਾਨਾ ਅਨਦੋ ਕਰਹਿ ਨਾਰਨ ਨਾਰੀ ਹਰਿ ਹਰਿ ਪ੍ਰਭ ਕਿਰਪਾ ਧਾਰੀ ਸੰਭਾ پار برم پور ریا سب پیاری رہا ترکی بانی آئی ਸਗਲੇ ਕਿੰਤਾ ਬਿਟਾਈ ਬਿਆਲੁਰਤ ਮਿਰਵਾਨਾ ਅਰਨਾਨਕ ਸਾਚ ਰਖਣਾ ਕੋਰਗੀ ਬਾਣੀ ਆਵੇ ਬੇਨਾ ਸਦਰੀ ਕੰਧਾ ਮਟਾਈ ਬਿਆਲ ਪੁਰਖ ਮਿਹਰਵਾਨ ਹਰ ਨਾਨਕ ਸਾਥ ਕੰਨਾ ਵਾ ਅੱਲੂ ਦੀ ਖਲਸਾ ਵਾ ਅੱਲੂ ਦੀ ਫਤ